ਬੀਤੇ ਦਿਨ ਲੋਹਾਰਕਾ ਰੋਡ ਵਿਖੇ ਗੰਦੇ ਨਾਲੇ ਦੇ ਸੱਜੇ ਪਾਸੇ ਅਤੇ ਗਲੀਆਂ ਵਿੱਚ ਨਿੰਮ, ਧਰੇਕ, ਪਿੱਪਲ, ਬੋਹੜ, ਸੁਖਚੈਨ, ਸੁਹੰਜਣਾ, ਆਮਲਾ, ਕਨੇਰ ਆਦਿ ਵੱਖ-ਵੱਖ ਤਰ੍ਹਾਂ ਦੇ 70 ਪੌਦੇ ਲੋਹਾਰਕਾ ਰੋਡ ਨਿਵਾਸੀਆਂ ਦੇ ਉਦਮ ਅਤੇ ਸਹਿਯੋਗ ਨਾਲ ਲਗਾਏ ਗਏ ਅਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਪੌਦੇ ਲਗਾਉਣ ਦਾ ਸੰਕਲਪ ਲਿਆ ਗਿਆ। ਆਰੰਭ ਵਿੱਚ ਮੂਲ ਮੰਤਰ ਅਤੇ ਗਾਇਤਰੀ ਮੰਤਰ ਦਾ ਪਾਠ ਕੀਤਾ ਗਿਆ। ਪਰਮਾਤਮਾ ਦਾ ਨਾਮ ਲੈਣ ਉਪਰੰਤ ਜੈਕਾਰਿਆਂ ਦੀ ਗੂੰਜ ਵਿੱਚ ਪੌਦੇ ਲਗਾਏ ਗਏ। ਇਸ ਸਮੇਂ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਵਾਤਾਵਰਣ ਪ੍ਰੇਮੀ ਨਿਰਮਲ ਸਿੰਘ ਆਨੰਦ ਨੇ ਦੱਸਿਆ ਕਿ ਰੁੱਖ ਅਤੇ ਮਨੁੱਖ ਦਾ ਸੰਬੰਧ ਸਦੀਆਂ ਤੋਂ ਚੱਲਦਾ ਆ ਰਿਹਾ ਹੈ। ਜੇਕਰ ਰੁੱਖ ਹੈ ਤਾਂ ਮਨੁੱਖ ਹੈ। ਰੁੱਖਾਂ ਦੀ ਅਣਹੋਂਦ ਕਾਰਨ ਕਈ ਮੁਸ਼ਕਲਾਂ ਤੇ ਦੁਸ਼ਵਾਰੀਆਂ ਪੇਸ਼ ਆ ਸਕਦੀਆਂ ਹਨ। ਰੁੱਖਾਂ ਦਾ ਸਾਡੇ ਜੀਵਨ ਵਿੱਚ ਬਹੁਤ ਮਹੱਤਵਪੂਰਨ ਸਥਾਨ ਹੈ। ਰੁੱਖ ਹੀ ਧਰਤੀ ਤੇ ਆਕਸੀਜਨ ਪੈਦਾ ਕਰਦੇ ਹਨ, ਜਿਸ ਕਰਕੇ ਮਨੁੱਖ ਜਿਉਂਦਾ ਹੈ। ਇਸੇ ਲਈ ਕਹਿੰਦੇ ਹਨ, ਇੱਕ ਰੁੱਖ 100 ਸੁੱਖ। ਇਸ ਮੌਕੇ ਵਾਤਾਵਰਣ ਪ੍ਰੇਮੀ ਅਤੇ ਸਮਾਜ ਸੇਵਕ ਨਿਰਮਲ ਸਿੰਘ ਆਨੰਦ, ਕੈਪਟਨ ਜਵਾਹਰ ਸਿੰਘ, ਦਲਬੀਰ ਸਿੰਘ ਬਾਜਵਾ, ਸਰਬਜੀਤ ਸਿੰਘ ਧਾਮੀ, ਅਮਰਜੀਤ ਸਿੰਘ LIC ਵਾਲੇ, ਗੁਰਚੈਨ ਸਿੰਘ ਸੰਧੂ, ਸੰਜੇ ਸੁਨੇਜਾ, ਛੋਟੀ ਬੇਟੀ ਗੋਰਿਕਾ ਸੁਨੇਜਾ, ਮੋਹਿਤ ਖੰਨਾ, ਅਸ਼ਵਨੀ ਖੰਨਾ, ਸੀਮਾ ਖੰਨਾ, ਰਾਜਵੀਰ ਕੌਰ, ਸੁਖਵਿੰਦਰ ਕੌਰ, ਸੁੱਖ ਡਰਾਈਵਰ, ਸੂਬੇਦਾਰ ਸੁਰਜੀਤ ਸਿੰਘ, ਮੀਤਪਾਲ ਸਿੰਘ, ਮਾਲੀ ਰਾਮ ਕੁਮਾਰ ਹਾਜ਼ਰ ਸਨ। ਇਸ ਮੌਕੇ ਜੰਗਲਾਤ ਵਿਭਾਗ ਵੱਲੋਂ ਦਿੱਤੇ ਗਏ ਪੌਦਿਆਂ ਲਈ ਜੰਗਲਾਤ ਵਿਭਾਗ ਦਾ ਧੰਨਵਾਦ ਵੀ ਕੀਤਾ ਗਿਆ।
ਬੂਟੇ ਲਾਉਣ ਵਾਸਤੇ ਸਾਡੇ ਕੋਲ ਜਿਹੜੇ ਰਣਜੀਤ ਵਿਹਾਰ ਦੇ ਮੋਹਤਬਰ ਆਦਮੀ ਦਲਬੀਰ ਸਿੰਘ ਜੀ ਬਾਜਵਾ ਸਾਹਿਬ, ਨਿਰਮਲ ਸਿੰਘ ਜੀ ਆਨੰਦ, ਮੋਹਿਤ ਖੰਨਾ ਸਾਹਿਬ ਜੀ ਔਰ ਨਿਖਿਲ ਕਪੂਰ ਜੀ ਤੇ ਆਪਣੇ ਕੁੰਵਰ ਮੀਤਪਾਲ ਸਿੰਘ ਜੀ ਤੇ ਸੂਬੇਦਾਰ ਸੁਰਜੀਤ ਸਿੰਘ ਜੀ ਤੇ ਹੋਰ ਮੇਰੇ ਡਰਾਈਵਰ ਵੀਰ ਇੱਥੋਂ ਸਾਰੇ ਇਕੱਠੇ ਹੋ ਕੇ ਬੂਟੇ ਲਾ ਰਹੇ ਆ। ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਆਪਾਂ ਜਿਹੜੇ ਵਾ ਬੂਟੇ ਲਾ ਕੇ ਅੱਗੇ ਤੋਂ ਆਪਾਂ ਲੋਕਾਂ ਦਾ ਜੀਵਨ ਜਿਹੜਾ ਵਾ ਉਹ ਸੌਖਾ ਕਰ ਸਕੀਏ। ਆਪ ਤੇ ਅਸੀਂ ਹੁਣ ਔਖੇ ਹੋ ਰਹੇ ਆ ਕਿਉਂਕਿ ਅਸੀਂ ਰੁੱਖ ਸਾਰੇ ਕੱਟ ਦਿੱਤੇ ਆ। ਅਸੀਂ ਸੜਕਾਂ ਬਣਾ ਲਈਆਂ ਬੜੀਆਂ ਬੜੀਆਂ, ਕੋਠੀਆਂ ਬੜੀਆਂ ਬੜੀਆਂ ਬਣਾ ਲਈਆਂ, ਪਰ ਬੂਟੇ ਅਸੀਂ ਪੁੱਟ ਸੁੱਟੇ। ਆਓ ਸਾਰਿਆਂ ਨੂੰ ਜੀ ਆਇਆਂ ਜੀ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੋ ਬੂਟੇ ਲਾਉਣ ਵਾਸਤੇ ਆਏ ਨੇ ਜੀ। Thank you Anand Sahib ji, ਅੱਗੇ ਸੰਭਾਲੋ ਤੁਸੀਂ ਪਲੀਜ਼ ਕਿਰਪਾ ਕਰਕੇ।
ਇੱਕ ਵਾਰੀ ਕੱਟ ਕਰਕੇ ਦੁਬਾਰਾ ਸ਼ੁਰੂ ਕਰ। ਆਪਾਂ ਸਾਰੇ ਜਿਹੜੇ ਬੂਟੇ ਲਗਾ ਰਹੇ ਹਾਂ, ਇਹਦੇ ਵਿੱਚ ਸਾਡੇ ਕੋਲ ਇੱਥੇ ਟਰੱਕ ਡਰਾਈਵਰ ਸਾਥੀ ਖੜ੍ਹੇ ਸੀਗੇ ਕੁਝ, ਜਿਹਦੇ ਵਿੱਚ ਸੁਖਵਿੰਦਰ ਸਿੰਘ ਜੀ ਸੁੱਖਾ ਹੁਸ਼ਿਆਰਪੁਰ ਵਾਲੇ ਤੇ ਉਹਨਾਂ ਦੇ ਜਿੰਨੇ ਸਾਥੀ ਨੇ, ਨਾਲ ਮੀਤਪਾਲ ਸਿੰਘ ਜੀ ਸੂਬੇਦਾਰ ਸਾਹਿਬ ਤੇ ਕੈਪਟਨ ਜਵਾਹਰ ਸਿੰਘ ਜੀ, ਦਲਵੀਰ ਸਿੰਘ ਜੀ ਬਾਜਵਾ ਤੇ ਆਪਣੇ ਖੰਨਾ ਸਾਹਿਬ, ਮੋਹਿਤ ਖੰਨਾ ਜੀ। ਇਹ ਵੇਖੋ, ਸਾਰੇ ਜਿੰਨੇ ਇੱਥੋਂ ਦੇ ਰਹਿਣ ਵਾਲੇ ਇਲਾਕਾ ਨਿਵਾਸੀ ਨੇ, ਜਾਗਰੂਕ ਹੋਏ ਨੇ ਤੇ ਅਸੀਂ ਇਹ ਜਿਹੜਾ ਕਦਮ ਉਠਾਇਆ ਵੀ ਇਹ ਸਰਕਾਰਾਂ ਭਾਵੇਂ ਬਹੁਤ ਕੁਝ ਕਰਦੀਆਂ, ਪਰ ਸਾਡੇ ਕਰਨ ਵਾਲਾ ਵੀ ਬਹੁਤ ਕੁਝ ਆ, ਕਿਉਂਕਿ ਜਿੰਨਾ ਚਿਰ ਤੱਕ ਅਸੀਂ ਖੁਦ ਨਹੀਂ ਕਰਾਂਗੇ ਤੇ ਸਰਕਾਰਾਂ ਦਾ ਕੋਈ ਐਡਾ ਬਹੁਤਾ ਉਹ ਗੱਲ ਨਹੀਂ, ਕਿਉਂਕਿ ਬੂਟੇ ਸਾਡੇ ਇਲਾਕੇ 'ਚ ਲੱਗਣੇ ਨੇ ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਲਾਈਏ, ਇਹਨਾਂ ਨੂੰ ਪਾਲੀਏ, ਪਾਲ ਕੇ ਵੱਡਾ ਕਰੀਏ। ਸਰਕਾਰਾਂ ਆਪਣੇ ਲੈਵਲ ਤੇ ਜੋ ਮਰਜ਼ੀ ਕਰਦੀਆਂ ਰਹਿਣ, ਸਰਕਾਰਾਂ ਦੇ ਕਰਨ ਵਾਲਾ ਕੰਮ ਆ ਵੀ ਆ ਜਿਹੜਾ ਗੰਦਾ ਨਾਲਾ ਇੱਥੋਂ ਲੰਘਦਾ, ਇਹਨੂੰ ਸਾਫ਼ ਕਰਾਉਣ, ਇਹਨੂੰ ਉੱਤੇ ਖਤਮ ਕਰਾਉਣ, ਇਹਦੇ ਉੱਤੇ ਕੋਈ ਪਾਰਕ ਸ਼ਾਰਕ ਬਣਾਉਣ, ਜੋ ਮਰਜ਼ੀ ਕਰਨ। ਪ੍ਰੋਜੈਕਟ ਜਿਵੇਂ ਚੱਲ ਰਿਹਾ ਵੀ ਗੰਦੇ ਨਾਲੇ ਨੂੰ ਢੱਕਣ ਦਾ, ਮਾਣਯੋਗ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ ਨੇ ਤੇ ਔਜਲਾ ਸਾਹਿਬ ਸਾਡੇ ਐਮਪੀ ਨੇ, ਇਹਨਾਂ ਨੇ ਕਿਹਾ ਵੀ ਅਸੀਂ ਇਹ ਨਾਲੇ ਨੂੰ ਜਲਦੀ ਤੋਂ ਜਲਦੀ ਜਿਹੜਾ ਖਤਮ ਕਰਾਂਗੇ, ਤਾਂ ਜੋ ਲੁਹਾਰਕਾ ਰੋਡ ਨਿਵਾਸੀਆਂ ਦੀ ਜਿਹੜੀ ਜ਼ਿੰਦਗੀ ਜਿਹੜੀ ਹੈ ਉਹ ਕੋਈ ਸੌਖੀ ਹੋ ਜੇ, ਪ੍ਰਦੂਸ਼ਣ ਤੋਂ ਰਾਹਤ ਮਿਲੇ। ਸਾਡੇ ਜਿਹੜੇ ਵੇਖੋ ਜਿੰਨੇ ਵੀ ਇਲੈਕਟ੍ਰੀਕਲ ਸਮਾਨ ਸਾਡਾ, ਚਾਹੇ ਏਸੀ, ਫਰਿੱਜ, ਹੋਰ ਇਹੋ ਜਿਹੀਆਂ ਚੀਜ਼ਾਂ, ਇਹ ਨਾਲੇ ਕਰਕੇ ਜਲਦੀ ਖਰਾਬ ਹੋ ਜਾਂਦੀਆਂ। ਇਹ ਪੋਲੂਸ਼ਨ ਫੈਲਾਉਂਦਾ ਤੇ ਰੁੱਖ ਜਿਹੜੇ ਪ੍ਰਦੂਸ਼ਣ ਹਟਾਉਂਦੇ ਨੇ। ਇਸ ਕਰਕੇ ਅਸੀਂ ਅੱਜ ਇਹ ਮੁਹਿੰਮ ਸ਼ੁਰੂ ਕੀਤੀ ਹੈ ਵੀ ਇਹਦੇ ਨਾਲ ਨਾਲ, ਨਾਲੇ ਦੇ ਨਾਲ ਨਾਲ ਜਿਹੜਾ ਵੀ ਬੂਟੇ ਲਗਾ ਕੇ, ਰੁੱਖ ਲਗਾ ਕੇ ਆਪਣਾ ਜਿੰਨੇ ਵੀ ਇੱਥੇ ਸਾਥੀ ਆਏ ਨੇ ਸਾਰੇ ਯੋਗਦਾਨ ਪਾ ਰਹੇ ਨੇ। ਡਰਾਈਵਰ ਸਾਥੀ ਸਾਡੇ ਹੁਸ਼ਿਆਰਪੁਰ ਤੋਂ ਗੱਡੀਆਂ ਲੈ ਕੇ ਆਏ ਨੇ ਤੇ ਇਹ ਵੀ ਕਹਿੰਦੇ ਵੀ ਬੜਾ ਚੰਗਾ ਕੰਮ ਤੁਸੀਂ ਕਰਨ ਲੱਗੇ ਤੇ ਅਸੀਂ ਵੀ ਤੁਹਾਡੇ ਨਾਲ ਲੱਗਦੇ ਹਾਂ। ਅਸੀਂ ਇਹਨਾਂ ਦੇ ਵੀ ਧੰਨਵਾਦੀ ਹਾਂ। ਬਹੁਤ ਬਹੁਤ ਧੰਨਵਾਦ ਜੀ। ਅੱਜ ਰਣਜੀਤ ਵਿਹਾਰ ਲੋਹਾਰਕਾ ਰੋਡ, ਜਿੱਥੇ ਡਰੇਨ ਗੰਦਾ ਨਾਲਾ, ਜਿਹਨੂੰ ਤੁੰਗ ਢਾਬ ਡਰੇਨ ਵੀ ਕਹਿੰਦੇ ਨੇ, ਉਹਦੇ ਕੰਢੇ ਕੰਢੇ ਤੇ ਇਲਾਕਾ ਨਿਵਾਸੀਆਂ ਵੱਲੋਂ, ਜਿਨ੍ਹਾਂ ਦੇ ਵਿੱਚ ਸਰਦਾਰ ਜਵਾਹਰ ਸਿੰਘ ਜੀ, ਦਲਬੀਰ ਸਿੰਘ ਜੀ ਬਾਜਵਾ, ਨਿਰਮਲ ਸਿੰਘ ਆਨੰਦ, ਮੀਤਪਾਲ ਸਿੰਘ ਜੀ, ਸੂਬੇਦਾਰ ਸਾਹਿਬ ਤੇ ਸਾਡੇ ਹੋਰ ਜਿੰਨੇ ਵੀ ਇੱਥੋਂ ਦੇ ਨਿਤਿਸ਼ ਜੀ, ਡਰਾਈਵਰ ਸਾਥੀ ਜਿੰਨੇ ਵੀ ਨੇ ਇੱਥੋਂ ਦੇ ਆਪਣੇ ਨਿਵਾਸੀ ਨੇ, ਸਾਰੇ ਰਲ ਮਿਲ ਕੇ ਇੱਥੇ ਬੂਟੇ ਲਾ ਰਹੇ ਆਪਾਂ। ਇਹ ਬੂਟੇ ਇਸ ਲਈ ਲਾਉਣੇ ਜ਼ਰੂਰੀ ਆ ਵੀ ਬੂਟੇ ਹੋਣਗੇ ਤੇ ਮੀਂਹ ਆਏਗਾ, ਮੀਂਹ ਆਏਗਾ ਤੇ ਧਰਤੀ ਦਾ ਜਿਹੜਾ ਜਲ ਸਤਰ ਉੱਪਰ ਹੋਏਗਾ। ਜਦੋਂ ਪਾਣੀ ਦਾ ਲੈਵਲ ਉੱਚਾ ਹੋ ਗਿਆ ਤਾਂ ਸਾਰੇ ਪਾਸੇ ਹਰਿਆਲੀ ਆਏਗੀ, ਸਾਨੂੰ ਪੀਣ ਲਈ ਸਵੱਛ ਪਾਣੀ ਵੀ ਮਿਲੇਗਾ। ਕਿਉਂਕਿ ਪਾਣੀ, ਹਵਾ, ਧਰਤੀ, ਇਹ ਇਸ ਇਨਸਾਨ ਨੇ ਜਿਹੜਾ ਬਹੁਤ ਪ੍ਰਦੂਸ਼ਣ ਕਰਤਾ ਇਹਦੇ। ਇਸ ਕਰਕੇ ਪ੍ਰਦੂਸ਼ਣ ਨੂੰ ਮਿਟਾਉਣ ਲਈ ਬੂਟਿਆਂ ਦਾ ਹੋਣਾ ਬਹੁਤ ਜ਼ਰੂਰੀ ਹੈ। ਇੱਕ ਰੁੱਖ ਤੇ 100 ਸੁੱਖ। ਇਸ ਕਰਕੇ ਹਰ ਮਨੁੱਖ ਨੂੰ ਘੱਟੋ ਘੱਟ ਇੱਕ ਰੁੱਖ ਤੇ ਜ਼ਰੂਰ ਲਾਵੇ ਤੇ ਉਹਨੂੰ ਪਾਲੇ, ਪਾਲ ਕੇ ਬੱਚਿਆਂ ਵਾਂਗੂ ਵੱਡਾ ਕਰੇ। ਇਹ ਬੂਟੇ ਆਕਸੀਜਨ ਦੀਆਂ ਫੈਕਟਰੀਆਂ ਨੇ, ਸਾਨੂੰ ਆਕਸੀਜਨ ਹੋਰ ਕਿਤੋਂ ਨਹੀਂ ਮਿਲਦੀ। ਵੇਖੋ, ਕਰੋਨਾ ਦੇ ਵਿੱਚ ਹਾਹਾਕਾਰ ਮੱਚ ਗਈ, ਆਕਸੀਜਨ ਘੱਟ ਗਈ, ਆਕਸੀਜਨ ਘੱਟ ਗਈ। ਡਾਕਟਰ ਘੰਟਾ ਕੁ ਆਕਸੀਜਨ ਲਾਉਂਦੇ ਸੀ ਤੇ ਹਜ਼ਾਰਾਂ ਰੁਪਈਏ ਲੈ ਲੈਂਦੇ ਸੀ। ਤੇ ਇਹ ਬੂਟੇ ਚਾਹੇ ਨਿੰਮ ਆ, ਪਿੱਪਲ ਆ, ਬੋਹੜ ਆ, ਧਰੇਕ ਆ, ਆਮਲਾ ਹੈ, ਜਾਮਨੂ ਹੈ, ਜਾਂ ਜਿਹੜੀ ਵੀ ਸਾਡੇ ਕੋਲ ਇੱਥੇ ਵਰਾਇਟੀ ਆ, ਅਸੀਂ ਲਗਾ ਰਹੇ ਹਾਂ। ਇਹ ਇਹਨਾਂ ਨੇ ਸਾਨੂੰ ਫ੍ਰੀ ਦੇ ਵਿੱਚ ਆਕਸੀਜਨ ਦੇਣੀ ਆ, ਜਿਹੜੀ ਵੀ ਲੱਖਾਂ ਰੁਪਈਏ ਲਾ ਕੇ ਵੀ ਨਹੀਂ ਮਿਲਦੀ। ਆਓ ਆਪਾਂ ਸਾਰੇ ਬੂਟੇ ਲਾ ਕੇ ਇਸ ਧਰਤੀ ਨੂੰ।